ਲਓ ਜੀ ਮਿੱਤਰੋ, ਐਵਰੇਜ ਦੀਆਂ ਰਾਣੀਆਂ ਦਵਾਂਗੇ ਆਪਾਂ ਤੁਹਾਨੂੰ। ਬਾਹਲੀ ਘੈਂਟ ਕਾਰਾਂ ਨੇ, ਹੋਂਡਾ ਸਿਟੀਆਂ ਨੇ ਆਪਣੇ ਕੋਲ ਦੋ, ਸਨਰੂਫ ਨੇ, ਇੱਕ ਪੈਟਰੋਲ ਤੇ ਇੱਕ ਡੀਜ਼ਲ ਤੇ। ਸੈਕਟਰ ਅਠੱਤਰ Mohali ਖੜਾ ਬਾਈ ਸਟੀਲ ਡੀਲਸ ਦੇ ਉੱਤੇ। ਤੇ ਆਹ ਵੀਰੇ, ਇਹਦੀ ਗੱਲ ਕਰੀਏ ਆਪਾਂ ਇਹ?
ਇਹ ਉੱਨੀ ਮਾਡਲ ਹੈ ਵੀਰ, ਐਲ ਈ ਡੀ ਆਈਬ੍ਰੋ ਵਾਲੀ ਹੈ, ਟੌਪ ਐਂਡ ਮਾਡਲ ਹੈ ਵੀਰ।
ਠੀਕ ਹੈ ਵੀਰੇ।
ਹਾਂਜੀ ਹਾਂ।
ਕੰਡੀਸ਼ਨ ਓਕੇ ਪੂਰੀ?
ਸਾਰੀ original ਕਾਰ ਹੈ ਵੀਰ, ਨੱਬੇ ਹਜ਼ਾਰ ਰੁਪਏ ਤੇ ਕੰਪਨੀ ਰਿਕਾਰਡ ਹੈ, ਪੈਟਰੋਲ ਦੇ ਅੰਦਰ ਆਟੋਮੈਟਿਕ ਹੈ ਵੀਰ।
ਠੀਕ ਹੈ। Petrol auto, ਐਵਰੇਜ ਤਾਂ ਵਧੀਆ ਦਿੰਦੀ ਆ।
automatic, ਹਾਂਜੀ ਹਾਂ। ਐਵਰੇਜ ਭਾਈ ਸਤਾਰਾਂ ਅਠਾਰਾਂ ਲੋਕਲ ਦਿੰਦੀ ਹੈ ਜੀ।
ਠੀਕ ਹੈ ਵੀਰੇ।
ਹਾਂਜੀ ਹਾਂ।
ਤੇ ਇਹਦਾ ਰੇਟ?
ਇਹਦਾ ਵੀਰ ਅੱਠ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਕਰਦੇ ਆ ਵੀਰ, ਅੱਠ ਸੌ ਅੱਠ ਸਾਢੇ ਅੱਠ ਦਾ ਵੀ ਲੋਨ ਹੋ ਜਾਊਗਾ ਜੀ।
ਲੋਨ ਕਿੰਨਾ ਹੋਊ? ਠੀਕ ਹੈ ਵੀਰੇ। ਲਓ ਜੀ, ਪੰਜਾਬ ਨੰਬਰ ਦੀ ਉੱਨੀ ਮਾਡਲ, ਘੱਟ ਰੇਟ ਦੇ ਵਿੱਚ ਜੇ ਕਿਸੇ ਨੇ ਕਾਰ ਲੈਣੀ ਹੈ ਬਸ ਕਾਲ ਕਰ ਲਓ।
ਹਾਂਜੀ ਹਾਂ, ਉੱਨੀ ਮਾਡਲ ਕਾਰ ਹੈ ਵੀਰ। ਹਾਂਜੀ ਹਾਂਜੀ, ਸੋਲਾਂ ਲੱਖ ਰੁਪਏ ਦਾ ਐਕਸ ਸ਼ੋਰੂਮ ਪ੍ਰਾਈਸ ਹੈ ਵੀਰ ਨਵੀਂ ਨਿਊ ਦਾ।
ਠੀਕ ਹੈ ਵੀਰੇ।
ਹਾਂਜੀ ਹਾਂ, ਅੱਧ ਰੇਟ ਜਾ ਕੇ ਜੀ।
ਤੇ ਉਹ ਆਪਾਂ ਅੱਧ ਰੇਟ ਚ ਆ ਗਏ। ਆਹ ਹੈ ਵੀਰੇ, ਇਹਦੀ ਕੰਡੀਸ਼ਨ
ਇਹ ਵੀਰ ਸੋਲਾਂ ਮਾਡਲ ਹੈ ਜੀ, ਸਾਰੀ original ਹੈ ਭਰਾ ਕਾਰ, ਇੰਜਨ ਗੇਅਰ ਦੀ ਆਪਣੀ, ਹਾਂਜੀ, ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਵੀਰ।
ਓਕੇ, ਫੁੱਲ ਵਰਕਿੰਗ ਆ ਸਾਰਾ ਕੁਝ, ਟੌਪ ਮਾਡਲ ਹੈ ਨਾ।
ਟੌਪ ਐਂਡ ਮਾਡਲ ਹੈ ਵੀਰ, ਸਨਰੂਫ ਵਾਲਾ ਮਾਡਲ ਹੈ, ਇਹ ਡੀਜ਼ਲ ਦੇ ਵਿੱਚ ਹੈ ਵੀਰ।
ਲਓ ਜੀ ਬਈ, ਸੈਕਟਰ ਅਠੱਤਰ ਸਟੀਲ ਡੀਲਸ Mohali ਤੇ ਖੜਿਆ ਬਾਈ।
ਹਾਂ,
ਰੇਟ ਇਹਦਾ
ਪੰਜ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ ਵੀਰ।
ਪੰਜ ਸੱਤਰ।
ਹਾਂਜੀ, ਕੋਈ ਸਾਢੇ ਛੇ ਲੱਖ ਰੁਪਏ ਮਾਰਕੀਟ ਡਿਮਾਂਡ ਕਰਦਾ ਹੈ।
ਠੀਕ ਹੈ, ਸੋਲਾਂ ਮਾਡਲ।
ਸੋਲਾਂ ਮਾਡਲ ਵੀਰ, ਹਾਂਜੀ ਹਾਂਜੀ, ਸਨਰੂਫ ਵਾਲਾ ਮਾਡਲ, ਉਹ ਵੀ ਡੀਜ਼ਲ ਦੇ ਅੰਦਰ ਵੀਰ।
ਠੀਕ ਹੈ ਵੀਰੇ। ਓਕੇ। ਲਓ ਬਾਈ ਜੀ, ਜੇ ਕਿਸੇ ਨੇ ਕਾਰ ਲੈਣੀ ਹੈ ਕਾਲ ਕਰ ਲਿਓ।
ਹਾਂਜੀ
ਤੇ ਆ ਵੀ ਵਰਨਾ ਖੜੀ ਆ, ਬਹੁਤ ਘੈਂਟ ਰੇਟ 'ਚ ਆ।
ਹਾਂਜੀ।
ਸਤਿ ਸ਼੍ਰੀ ਅਕਾਲ।